ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ?
ਬਸ ਬਹੁਤ ਵਧੀਆ ਭਾਜੀ, ਬੜੀ ਗੁਰੂ ਰਾਮਦਾਸ ਦੀ ਕਿਰਪਾ, ਬਾਬੇ ਬਾਲਾ ਸੋਹਣੇ ਦੀ ਭਾਜੀ।
ਘੁੰਮ ਫਿਰ ਆਏ ਜੇ?
ਘੁੰਮ ਫਿਰ ਆਏ ਭਾਜੀ।
ਬੜੇ ਦਿਨ ਲਾਤੇ ਜੇ।
ਇਦਾਂ ਹੀ ਆ ਭਾਜੀ ਫਿਰ। ਲੰਘ ਗਿਆ ਵਿਆਹ, ਦੋ ਇਕੱਠੇ ਆ ਗਏ ਫਿਰ।
ਠੀਕ ਆ। ਵਿਆਹ ਵੇਖ ਕੇ ਆਏ ਹੁਣ ਵਾਹਵਾ 15 ਦਿਨ ਹੀ ਵੇਖਦੇ ਰਹੇ ਵਿਆਹ ਫਿਰ।
ਹਾਂਜੀ ਫਿਰ। 11 ਦਿਨ ਹੀ ਲੱਗ ਗਏ ਸੁੱਖ ਨਾਲ ਭਾਜੀ, 29 ਤਰੀਕ ਦੀ ਵੀਡੀਓ ਪਾਈ ਆ, ਮੁੜ ਕੇ ਫਿਰ ਆਪਾਂ ਉਦੋਂ ਦੀ ਪਾਈ ਨਹੀਂ, ਅੱਜ ਪਾਉਣ ਲੱਗੇ ਆ।
ਅੱਛਾ, ਠੀਕ ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਹਾਂਜੀ, ਤੇ ਬਿਆਸ 2 ਕਿਲੋ, ਬਿਆਸ ਭਾਜੀ 7 ਕਿਲੋ ਜੀ, ਤੇ ਰਈਆ 4, ਖਿਲਚੀਆਂ 2 ਕਿਲੋਮੀਟਰ ਦੂਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਆਪਣਾ 8427418615 ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ ਫਿਰ ਆਪਾਂ।
ਹਾਂਜੀ ਹਰਪ੍ਰੀਤ ਭਾਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਸੂਈ ਗਾ।
ਅੱਛਾ, ਠੀਕ ਹੈ।
ਹਾਂਜੀ।
ਜੇਰ ਜੁਰ ਪਾਤੀ ਪ੍ਰੋਪਰ ਇਹਨੇ?
ਜੇ ਜਰੂਰ ਪ੍ਰੋਪਰ ਭਾਜੀ। ਇਹ ਨਾ ਕੋਈ ਵੀਰ ਭਰਾ ਆ ਵੇਖ ਲਓ, ਗਿੱਲਾ ਨਾੜੂ ਬੱਚੇ ਦਾ। ਵੇਖ ਲਓ ਹਰਪ੍ਰੀਤ ਭਾਜੀ, ਗਿੱਲਾ
ਆ ਦੇਖ ਸਕਦੇ ਨਾੜੂ ਜਿਹੜਾ ਹਜੇ ਗਿੱਲਾ ਹੀ ਹੈ ਨਾਲ।
ਗਿੱਲਾ, ਕੱਲ ਸੂਈ ਹੈ ਭਾਜੀ ਗਾਂ।
ਠੀਕ ਆ।
ਹਾਂਜੀ।
ਵੱਛਾ ਕਿ ਵੱਛੀ ਜੀ?
ਬੱਚਾ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੀਰ ਜੀ ਮਾਲਕ ਵੀਰ ਜੀ ਆਂਦੇ ਵੀ 12 ਕਿਲੋ ਚੋਇਆ ਵਰਗਾ, 15 14 ਕਿਲੋ ਚਵਾਊਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਯਾਰ ਦੇਖ ਸਕਦੇ ਪੂੜੇ ਵੀ ਹਲੇ ਨੇ ਬਰਾਬਰ ਨਹੀਂ ਕੀਤੇ ਪੂਰੇ, ਜੇ ਉਤਰਾ ਹੀ ਆ, ਪੂਰੇ ਨਹੀਂ ਅਜੇ ਚੁੱਕੇ।
ਇਹਦਾ ਵੀ ਭਾਜੀ ਮੌਸਮ ਠੰਡ ਦਾ ਵਾ, ਇਹ ਕਰਕੇ ਮਾਲ ਤੇ ਪਾਣੀ ਨਹੀਂ ਪਾਉਣ ਦੇ। ਬਸ ਹੁਣ ਲੋਹੜੀਓਂ ਬਾਅਦ ਫਿਰ ਨਵਾ ਲਿਆ ਕਰਨਾ ਆਪਾਂ ਮਾਲ।
ਹਾਂਜੀ ਹਾਂਜੀ। ਠੀਕ ਆ।
ਹਾਂਜੀ।
ਬਾਕੀ ਕੁਛ ਕੁਛ ਭਲਾ ਵੀ ਹਵਾਨੇ ਤੇ ਪਈਆਂ।
ਠੰਡੀ ਠੁੰਡੀ ਬੜੀ ਆ ਭਾਜੀ, ਕੋਈ ਵੀਰ ਭਰਾ ਚੰਗੀ ਸੰਭੂ ਤਾਂ 14 15 ਕਿਲੋ ਹੀ ਪਾ ਦੂਗੀ।
ਠੀਕ ਹੈ ਜੀ।
ਹਾਂਜੀ, ਚੋਣ ਚਾਣ ਬਹੁਤ ਚੰਗੀ ਆ, ਇੱਕ ਦੀ ਧਾਰ ਆਊਗੀ ਜਿਹੜੀ ਮੋਟੀ ਮੋਟਰ ਵਰਗੀ।
ਠੀਕ ਆ, ਲੈ ਜਾ ਫਿਰ।
ਹਾਂਜੀ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ, ਫਿਰ ਕਿਹੜੀ ਗੱਲ ਆ।
ਜਾਇਜ਼ ਜਿਹਾ ਕਰ ਦਈਏ।
ਕਰ ਲਈਏ 35,000।
ਜੇ ਹੈਗੀ ਕਸਰ ਤੇ ਕੱਢ ਦੋ।
ਜਿੱਦਾਂ ਤੁਸੀਂ ਕਹੋ, ਨਵੇਂ ਸਾਲ ਦਾ ਵੀ ਆਪਾਂ ਕੱਢਣਾ ਵਾ, ਮਾਨਤਾਨ ਕਰਨਾ, ਗਾੜੀ ਲੋਹੜੀ ਵੀ ਆ ਗਈ ਪਰਸੋਂ, ਆਫਰ ਹੀ ਦੇਣੇ ਅੱਜ।
ਅੱਛਾ।
ਹਾਂਜੀ, ਇਹਨਾਂ ਕੋ ਵੀਰ ਭਰਾ ਕਹੇ ਦਹੀਂ ਦੇਣੀ ਵੀਡੀਓ ਪਈ ਤੇ ਬਟਾਰੀ ਵਾਲਾ ਭਾਰਾਂ ਤੇ ਪੈ ਗਿਆ, ਭਾਰਾਂ ਤੇ ਨਹੀਂ ਆਪਾਂ ਪੈਣਾ।
ਅੱਛਾ।
ਐਨੇ ਨੇ ਭਾਅ ਛੋਟੇ ਛੋਟੇ ਜਿਹੇ ਕਰਨੇ ਚ ਬਸ।
33 ਦੀ ਕਰ ਦਈਏ ਫਿਰ?
30 ਦੀ ਦੇ ਦਾਂਗੇ ਹਰਪ੍ਰੀਤ ਭਾਜੀ।
ਅੱਛਾ।
ਹਾਂ ਨਾ ਹੀ।
30 ਦੀ।
30 ਦੀ, ਛੋਟ ਛੱਪਾ ਖੁੱਲਾ ਹੋਊਗਾ, ਵੀਰ ਭਰਾ ਫੋਨ ਲਾਵੇ।
ਅੱਛਾ, ਮਾਨਤਾਨ ਖੁੱਲੇ ਹੀ।
ਮਾਨਤਾਨ ਖੁੱਲੇ, ਹਜ਼ਾਰ ਖੰਡ ਕਮਾਈ ਕਰਨੀ ਆ ਵੀ ਭਾਈ ਯਾਰ, ਨਹੀਂ ਕਿਉਂ ਲੋਹੜੀ ਆਈ ਆ, ਲੋਹੜੀ ਬੰਪਰ ਦੇਣੇ ਆ ਵੀਰ ਭਰਾਵਾਂ ਨੂੰ।
ਅੱਛਾ, ਲੋਹੜੀ, ਨਵਾਂ ਸਾਲ, ਮਾਘੀ, ਸਾਰਾ ਕੁਝ ਵਿੱਚ ਹੀ।
ਹਾਂਜੀ। ਸਭ ਕੁਝ ਇਕੱਠਾ ਹੀ ਦੇ, ਤਿੰਨੇ ਵਰਾਇਟੀਆਂ ਇੱਕੇ ਦਿਨ ਆਪਾਂ ਕਰ ਦੇਣਾ, ਸਾਰੀ ਕਸਰ ਕੱਢ ਦੇਣੀ ਵੀਰ ਭਰਾਵਾਂ ਦੀ।
ਠੀਕ ਆ।
ਹਾਂਜੀ।
ਚਲੋ ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜਰਸੀ ਆ।
ਇਹ ਜਰਸੀ ਭਾਜੀ ਪੰਜਾਬ ਵਾਲੀ।
ਅੱਛਾ।
ਹਾਂਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 15 ਦਿਨ ਹੋ ਗਏ। ਉਹ ਬੱਚਾ ਹਰਪ੍ਰੀਤ ਭਾਜੀ, ਆਖੋ ਬੋਰੀ ਲਾ ਕੇ ਵਿਖਾ ਦੇਣੇ, ਵੱਛਾ ਮਗਰ ਜੀ।
ਠੀਕ ਹੈ ਜੀ।
ਹਾਂਜੀ।
ਜਰਸੀ ਜੇ ਬੱਚਾ ਇਹਦੇ ਮਗਰ। ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ 10 ਕਿਲੋ ਮੌਕੇ ਤੇ ਸਾਡੇ ਘਰ ਕੋਈ ਵੀਰ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਅੱਛਾ, ਚਵਾ ਕੇ ਦੋਗੇ?
ਹਾਂਜੀ, ਸਾਡੇ ਘਰ ਵੀ ਗਰੰਟੀ ਕੋ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਠੀਕ ਹੈ ਜੀ।
ਹਾਂਜੀ।
ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ।
ਉਹ ਨਾ ਵੀਰ ਜੀ ਕਾਹਲੀ ਪੈਂਦੀ ਵੱਛੀ, ਉਹਨਾਂ ਕਦੀ ਬੰਦਿਆਂ ਘਰੋਂ ਨਹੀਂ ਕੱਢੀ, ਕਾਲੀ ਤੇ ਰੱਸੀ ਸੀ ਖਲਿਆਰਾ ਤੇ ਮੈਂ ਪਾਇਆ ਵਾ।
ਆਹ ਵੇਖ ਚਿਹਰਾ ਦੇਖ ਸਕਦੇ, ਛੋਟਾ ਜਿਹਾ ਫੇਸ ਹੈ ਇਹਦਾ।
ਵੇਖੋ
ਲੈ ਜਾਓ।
ਇੱਥੇ ਹੀ ਆ ਬੱਚਾ।
ਦੁੱਧ ਮੌਕੇ ਤੇ 10 ਕਿਲੋ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਥੋੜਾ ਥੱਲੇ ਕੋਈ ਨਹੀਂ, ਉੱਪਰ ਉੱਪਰ ਹੀ ਤੋਰ ਦੋ ਵੀਰ ਜੀ। ਡਰਦੀ ਆ ਥੋੜਾ ਜਿਹਾ ਬਾਹਰ ਜਾਣ ਤੋਂ। ਬਾਕੀ ਜਦੋਂ ਕਈ ਵਾਰੀ ਪਸ਼ੂ ਘਰਾਂ 'ਚ ਬਾਹਰ ਨਹੀਂ ਕੱਢੇ ਹੁੰਦੇ ਤੇ ਫਿਰ ਬਾਹਰ ਨਿਕਲਣ ਤੋਂ ਡਰਦੀਆਂ। ਲੈ ਆਓ ਜੀ।
ਬੱਚੇ ਉਹ ਹਰਪੀ ਭਾਜੀ ਡਰਦੀ ਆ, ਇਹ ਨਾ ਕੋਈ ਵੀਰ ਭਰਾ ਕਵੇ ਰੱਸੀ ਵੀ ਨਹੀਂ ਪਾਉਣੀ ਚੋਣ ਲੱਗੀ ਨੂੰ।
ਅੱਛਾ।
ਇੱਧਰ ਵੇਖੋ ਫਿਰ ਚਵਾਈਆਂ ਭਾਜੀ, ਇੱਕ ਦੀ ਮੋਟਰ ਵਾਂਗੂ ਆਊਗੀ ਹਰਪੀ ਭਾਜੀ ਵੱਛੀ।
ਇਸ ਤਰ੍ਹਾਂ ਹੀ। ਠੀਕ ਹੈ ਜੀ।
ਚਵਾ ਪਸਮਾ ਥਣਾਂ ਦੀ ਮੇਰੀ ਗਰੰਟੀ, ਕੋਈ ਘੱਟ ਵੱਧ ਹੋਵੇ।
ਠੀਕ ਹੈ।
ਹਾਂਜੀ।
ਲੈ ਜਾਓ ਜੀ। ਠੀਕ ਹੈ।
ਵੇਖੋ ਇੱਧਰ, ਐ ਠੰਡੀ ਧੀਰੀ ਹਰਪੀ ਭਾਜੀ।
ਠੀਕ ਹੈ।
ਫੇਸ ਤੇ ਵੇਖੋ, ਬਿਲਕੁਲ ਛੋਟਾ ਹੈ ਬੂਥਾ।
ਠੀਕ ਹੈ।
ਬੋਦੀ ਵੇਖੋ।
ਲੈ ਜਾਓ, ਲੈ ਜਾਓ।
ਇਹ ਬਸ ਬੱਚੇ ਦਾ ਜ਼ਿਆਦਾ ਕਰਦੀ ਹਰਪੀ ਭਾਜੀ। ਆ ਵੇਖੋ,
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਚਲੋ ਬੰਦ ਵੀਰ ਜੀ ਨੂੰ। ਬਾਕੀ ਬੱਚੇ
ਆ ਜਾ, ਇੱਥੇ ਹੀ ਆ ਬੱਚਾ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਮੈਂ ਤਾਂ ਨਾ ਵੀਰ ਜੀ ਕਰ ਲਈਏ ਮੁੱਲ 37,000।
ਜਾਇਜ਼ ਹੀ ਕਰੀਏ ਵੀ।
ਜਾਇਜ਼ ਜੇ, ਤੁਸੀਂ ਦੱਸ ਦਿਓ ਰੁਪਏ ਭਾਜੀ, ਤੁਸੀਂ ਜੋ ਕਹਿ ਦੋਗੇ।
ਕਿੰਨੇ ਦੀ? 34 ਦੀ ਕਰ ਦਈਏ?
ਪੁੱਛ ਲਓ ਵੀਰ ਨੂੰ ਵੱਡੇ ਨੂੰ, ਥੋੜੀ ਬਹੁਤੀ ਕਸਰ ਹੈਗੀ ਤੇ
ਹੈਗੀ ਕਸਰ ਤੇ ਕਰ ਦਈਏ, ਤੁਸੀਂ ਵੀ ਚਾਅ ਲਾ ਲਓ ਆਪਣਾ, ਕੋਈ ਕਰਨਾ ਮਾਨਤਾਨ ਤੇ।
ਛੱਡ ਦਾਂਗੇ 1000 ਰੁਪਿਆ ਭਾਈ, 1000 ਛੱਡ ਦਾਂਗੇ।
ਹਜ਼ਾਰ ਹੀ ਛੱਡਣਾ ਬਸ। 33 ਦੀ, 33 ਕਰਤਾ ਉਹਦਾ।
ਤੇ ਹੋਰ ਕਰ ਦਾਂਗੇ ਮਾਨਤਾ ਵੀ ਭਾਜੀ, ਕੋਈ ਫੋਨ ਲਾਵੇ ਭਰਾ, ਆਪਾਂ ਮੋੜਨਾ ਨਹੀਂ। ਇਹ ਆ ਕਿ ਵੀਰ ਭਰਾ ਵੱਛੀ ਸਾਂਭ ਲੂਗਾ, ਦੁੱਧ 13-14 ਕਿਲੋ ਵੀ ਪਿਓਰ ਪੰਜਾਬ ਵਾਲੀ ਜਰਸੀ ਆ।
ਅੱਛਾ, ਠੀਕ ਆ। ਬਾਕੀ
ਹਾਂਜੀ, 10 ਲੀਟਰ ਆਪਣੇ ਘਰ ਕੋਈ ਮਿਣ ਕੇ ਲੈ ਜੇ।
ਅੱਛਾ,
ਹਾਂਜੀ, ਇੱਧਰ ਵੇਖੋ ਵੀਰ ਜੀ, ਉਦਾਂ ਵੱਛੀ ਨਾ ਡਰਦੀ ਆ ਰੁਪਈ ਭਾਜੀ, ਏਦਾਂ ਹੀ ਬੈਠੇ ਰਹਿਣਾ।
ਠੀਕ ਆ, ਠੀਕ ਹੈ,
ਵੇਖੋ ਆਰਡਰ ਵੇਖੋ ਵੱਛੀ ਦਾ ਰੁਪਈ ਭਾਜੀ, ਵੇਖੋ
ਚਲੋ ਕੋਈ ਨਹੀਂ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ
ਤੋਕੜ ਗੱਭਣ ਰੁਪਈ ਭਾਜੀ, ਚੈੱਕ ਪਾਸ ਵੀਰ ਜੀ, 1 ਤਰੀਕ ਦਾ ਵੀ ਚੌਥਾ ਮਹੀਨਾ ਜਾਣ ਡਿਆ ਜੇ, ਕੋਈ ਵੀਰ ਆਪਣਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਲੈ ਜੇ।
ਚੈੱਕ ਪਾਸ। ਅੱਛਾ, ਮਤਲਬ ਕਿ ਹੁਣ 4 ਮਹੀਨਿਆਂ ਤੋਂ ਉੱਪਰ ਹੀ ਜਾਂਦੀ ਆ।
ਨਹੀਂ, ਚੌਥਾ ਲੱਗਾ ਜੀ।
ਅੱਛਾ, ਜੇ ਲੱਗਾ ਹੀ ਆ।
ਹਾਂਜੀ, 3 ਪੂਰੇ ਹੋ ਗਏ, ਚੌਥਾ ਮਹੀਨਾ ਜਾਣ ਡਿਆ ਵੀਰ ਜੀ, ਝੂਠ ਨਹੀਂ ਮਾਰ ਕੇ ਦੇਣੀ।
ਅੱਛਾ, ਤਿੰਨਾਂ ਤੋਂ ਉੱਪਰ ਜਾਂਦੀ ਜਿਹੜੀ ਹੁਣ।
ਹਾਂਜੀ, ਚੌਥਾ ਜਾਣ ਡਿਆ 1 ਤਰੀਕ ਦਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈ ਭਾਈ 7 ਕਿਲੋ।
ਲਿਆ ਤੋਰ ਦੀ ਕਿੰਨਾ।
ਹਾਂਜੀ, ਜਰਸੀ ਆ ਭਾਜੀ, ਇਹ ਵੀ ਪੰਜਾਬ ਵਾਲੀ ਆ।
ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਉਹ ਵੀਰ ਜੀ ਘਰ ਵਾਲੇ ਕਹਿੰਦੇ 18 ਕਿਲੋ ਚੋਂਦੇ ਰਹੇ ਆ, 18 ਲੀਟਰ।
ਅੱਛਾ, ਠੀਕ ਆ।
ਹਾਂ, ਇਹਨੂੰ ਭਾਜੀ ਕੀ ਆਂਦਾ 18 ਲੀਟਰ ਦੁੱਧ, ਵੱਡੀ ਵੱਛੀ ਆ,
ਬਾਕੀ ਵੱਡੀ ਗਾਂ ਆ, ਇਹ ਤੋਕੜ ਗੱਭਣ ਆ ਜਿਹੜੀ।
ਵੱਡੀ ਆ ਭਾਜੀ, ਕੱਦ ਵਜਨ ਵਾਲੀ ਵੱਛੀ।
ਲੈ ਆਓ ਅੱਜ।
ਦੋਰੇ ਸੂਏ ਨੇ ਵੱਛੀ ਭਾਜੀ 60,000 ਦੀ ਆ। ਠੰਡੀ ਸੀਲ, ਇੱਧਰ ਵੇਖੋ ਹਰਪੀ ਭਾਜੀ, ਏਦਾਂ ਡਰਦੀ ਆ ਬਸ ਹਰਪੀ ਭਾਜੀ ਵੱਛੀ ਆ।
ਠੰਡੀ ਧੀਰੀ ਇਹ ਵੀ ਪੂਰੀ ਜਿਹੜੀ, ਥੋੜਾ ਡਰਦੀ ਹੈ। ਕੋਈ ਨਹੀਂ, ਲੈ ਜਾਓ।
ਵੇਖੋ, ਆ ਲੋ, ਇਹ ਨਾ ਕੋਈ ਵੀਰ ਭਰਾ ਕਵੇ, ਇੱਕ ਦੀ ਮੋਟਰ ਆਊਗੀ। ਵੇਖੋ ਹਰਪੀ ਭਾਜੀ,
ਠੀਕ ਹੈ ਜੀ, ਲੈ ਜਾ ਵੀਰ ਜੀ।
ਇਹ ਨਹੀਂ ਵੀ ਗੱਲ ਵੀ ਛੜਾ ਮਾਰੂਗੀ, ਲੱਤਾਂ ਮਾਰੂਗੀ। ਫੇਰ ਇਹਦਾ ਹਰਪੀ ਭਾਜੀ ਬਸ ਧੁੱਪ ਨਹੀਂ ਲੱਗੀ, ਉਹਦਾ ਕਰਕੇ ਰੰਗ ਨਹੀਂ ਨਿਕਲਿਆ ਪੂਰਾ ਜਰਸੀ। ਨਾ ਕਰ, ਨਾ ਕਰ, ਨਾ ਕਰ।
ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਵੇਖੋ ਵੀਰ ਜੀ, ਵੀ ਇਹਦੇ ਵੱਛੀ ਹੁੰਦੀ 72, ਇਹ ਤੇ ਵੱਛੀ 55,000 ਦੀ, ਪਰ ਅੱਜ ਆਪਾਂ ਕਰ ਦਾਂਗੇ ਮਾਨਤਾਨ ਜਿੱਦਾਂ ਕਹੋਗੇ।
ਹਾਂਜੀ ਹਾਂਜੀ। ਕਿੰਨੇ ਦੀ?
ਕਰ ਲਈਏ 32,000 ਰੁਪਇਆ ਮੁੱਲ,
ਜੇ ਹੈਗੇ ਕਸਰ ਤੇ ਕੱਢ ਦਈਏ।
ਦੋ ਛੱਡ ਦਾਂਗੇ ਹਰਪੀ ਭਾਜੀ, 30 ਦੀ।
ਅੱਛਾ, 30 ਦੀ। ਮੌਕੇ ਤੇ ਹੋਰ ਹੋ ਜਾਊਗਾ।
ਮੌਕੇ ਤੇ ਮਾਨਤਾਨ ਵੀਰ ਨੂੰ ਪੁੱਛ ਲਓ ਜੇ ਕਸਰ ਹੈਗੀ ਥੋੜੀ ਬਹੁਤੀ, ਵੀਰ ਨਹੀਂ ਆਪਾਂ ਨਾਰਾਜ਼ ਕਰਨਾ ਵੱਡਾ।
ਕਿੰਨੇ ਦੀ?
ਆਏ ਭਾਈ 1000 ਰੁਪਏ ਛੱਡ।
1000 ਛੱਡ ਦਾਂਗੇ ਉਹਨਾਂ, ਪੱਕਾ 1000 ਪੱਕਾ ਫਿਕਸ ਕੀਤਾ।
ਹਾਂਜੀ ਯਾਰ, ਪੱਕਾ ਹੀ ਫਿਕਸ ਆ, ਛੋਟ ਮੇਰੇ ਵੱਲੋਂ ਫੇਰ ਹੋ ਜੂਗੀ 200, ਜੇ ਵੀਰ ਵੱਲੋਂ ਯਾਰ 200 ਮੈਂ ਫੇਰ ਕਰ ਦੂੰਗਾ ਛੋਟ, ਕੋਈ ਗੱਲ ਨਹੀਂ।
ਠੀਕ ਹੈ,
ਇਹ ਆ ਕਿ ਵੀਰ ਭਰਾ ਵੱਛੀ ਲੈ ਜਾਊ, ਯਾਦ ਕਰੂਗਾ, ਤੋਕੜ ਗੱਭਣਾਂ ਬਹੁਤ ਵੀਰ ਭਰਾ ਮੰਗਦੇ ਆ।
ਠੀਕ ਆ। ਅੱਛਾ, ਮਾਨਤਾਨ ਖੁੱਲਾ ਹੋ ਜਾਊਗਾ।
ਹਾਂਜੀ, ਖੁੱਲਾ ਮਾਨਤਾਨ ਵੀਰ ਜੀ।
ਤੇ ਆਹ ਕੀ ਲੈਂਦਾ ਜੀ ਐਤਕੀਂ?
ਇਹ ਵੀਰ ਜੀ ਲੋਹੜੀ ਬੰਪਰ।
ਅੱਛਾ।
ਲੋਹੜੀ ਮਾਘੀ ਦਾ ਬੰਪਰ ਆ ਵੀਰ ਜੀ।
ਲੋਹੜੀ ਬੰਪਰ ਬਹੁਤਾ ਲਿੱਸਾ ਜਿਹਾ ਲਿਆਂਦਾ ਜੀ।
ਇਹ ਵੀਰ ਜੀ ਲਿੱਸਾ ਨਹੀਂ ਆ, ਇਹ ਨਾ ਬਸ ਸਾਂਭਣ ਵਾਲੀ ਆ ਵੱਛੀ 2-4 ਦਿਨ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹਨੂੰ ਬਣੀ ਨੂੰ ਹਰਪ੍ਰੀਤ ਭਾਈ 1.5 ਮਹੀਨਾ ਹੋ ਗਿਆ।
ਅੱਛਾ, ਚੈੱਕ ਪਾਸ ਨਹੀਂ ਆ।
ਹਾਂਜੀ, ਨਹੀਂ ਪਾਸ ਨਹੀਂ ਵੀਰ ਜੀ, 1.5 ਮਹੀਨਾ ਹੋ ਗਿਆ, ਨਿਕਲ ਆਵੇਗਾ ਵੀਰ ਭਰਾ ਦੀ ਕਿਸਮਤ।
ਤੇ ਦੁੱਧ ਕਿੰਨਾ ਦਿੰਦੀ ਜੀ?
ਦੁੱਧ ਹਰਪ੍ਰੀਤ ਵੀ 5 ਕਿਲੋ, ਪਰ ਹੈਗੀ ਫਰਿੱਜ ਹੀ ਆਏ।
ਅੱਛਾ
ਇੱਕ ਪਾਸੇ ਚਾਹ ਦਾ ਆਪਾਂ ਚੁੱਲ੍ਹੇ ਤੇ ਦੁੱਧ ਚਾਹ ਰੱਖ ਲੈਣੀ ਆ, ਇੱਕ ਪਾਸੇ ਇਹਦੇ ਥੱਲੇ ਬਹਿਣਾ, ਫਰਿੱਜ 'ਚ ਦੁੱਧ ਰੱਖਣ ਦੀ ਲੋੜ ਨਹੀਂ ਆਪਾਂ ਨੂੰ।
ਅੱਛਾ, 5 ਕਿਲੋ ਦੁੱਧ ਦੇ ਦਿੰਦੀ ਜੀ?
5 ਕਿਲੋ ਪੱਕਾ ਹਰਪ੍ਰੀਤ ਭਾਜੀ।
ਅੱਛਾ,
ਇੱਧਰ ਵੇਖੋ ਫਿਰ ਚਵਾ ਪਸਮਾ,
ਠੀਕ ਆ।
ਇਹ ਥੋੜਾ ਵੀ ਕਰੇ 5 ਕਿਲੋ ਦਊਗੀ ਨਾ। ਹਟ ਓਏ,
ਥੋੜਾ ਜਿਹਾ ਆਹ ਦੇਖ ਸਕਦੇ ਜੀ। ਠੀਕ ਹੈ ਜੀ, ਲਿਆ ਇਹਨੂੰ
ਐ ਵੇਖੋ ਹਰਪ੍ਰੀਤ ਭਾਜੀ ਮਗਰੋਂ ਖਾ ਚਾਰੇ ਥਣ ਇੱਕੋ ਜਿੱਕੇ, ਥਣਾਂ ਦੀ ਦੰਦਾਂ ਦੀ ਆਪਣੀ ਗਰੰਟੀ। ਪਹਿਲਣ ਵੱਛੀ ਹਰਪ੍ਰੀਤ ਭਾਈ ਸਾਂਭਣ ਵਾਲੀ ਆ ਬਸ। ਇਹ
ਸਾਂਭੀ ਤੇ ਕਿਸੇ ਨੇ ਬਿਲਕੁਲ ਨਹੀਂ ਆਈ।
ਭੁੱਖੇ ਘਰੋਂ ਛਡਾਈ ਹਰਪ੍ਰੀਤ ਭਾਜੀ, ਭੁੱਖੇ ਘਰੋਂ।
ਲਿਆ ਤੋਰ ਕੇ ਦਿਖਾ ਦਈਏ ਇਹਨਾਂ ਨੂੰ।
ਇਹ ਤੇ ਬਸ ਨਾ ਠੰਡ ਮਾਰਨ ਡਈ ਆ, ਕਿਤੇ ਧੁੱਪ ਲੱਗੀ ਹੁੰਦੀ ਸ਼ੈਂਪੂ ਸ਼ੈਂਪੂ ਵੱਜ ਜਾਂਦਾ, ਦੂਣੀ ਲੱਗਣੀ ਇਹ।
ਹਾਂਜੀ ਹਾਂਜੀ,
ਹੈ ਵੱਛੀ ਹਰਪ੍ਰੀਤ ਭਾਜੀ,
ਆ ਜਾਓ, ਲੈ ਆਓ,
ਠੰਡੀ ਬਹੁਤ ਭਾਜੀ ਹੈਗੀ, ਫਰਿੱਜ ਹੀ ਆ, ਬਸ ਡਰਦੀ ਆ।
ਲੈ ਜਾਓ, ਲੈ ਜਾਓ, ਕੋਈ ਨਹੀਂ।
ਆ ਵੇਖੋ ਐਦਾਂ ਹੀ, ਐ ਨਹੀਂ ਤੇ ਐ ਬਹਿ ਜਾਣਾ। ਇਹ ਚੀਜ਼ਾਂ ਬਟਾਰੀ ਮਿਲਦੀਆਂ ਬਸ।
ਠੀਕ ਹੈ, ਇਸ ਤਰ੍ਹਾਂ ਹੀ ਰੱਸੀ ਸੁੱਟ ਕੇ।
ਆ ਵੇਖ ਲਓ,
ਠੀਕ ਹੈ, ਆ ਜਾਓ, ਲੈ ਆਓ ਵੀਰ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਹੈ, ਬਾਕੀ ਆਪਣੀ ਕੋਈ ਮਰਜ਼ੀ ਨਾਲ ਆ ਕੇ ਇੱਥੇ ਪਸੰਦ ਕਰਕੇ ਖੜੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਇਹੀ, ਆਪਣੀ ਇੱਥੇ ਆ ਕੇ ਵੇਚ ਚਾਖ ਕੇ ਫੇਰ ਹੀ ਖੜੋ। ਤੇ ਇਹ ਕਿੰਨੇ ਦੀ ਦਈਏ ਵੀਰ ਜੀ ਫਿਰ ਆਪਾਂ?
ਇਹ ਲੋਹੜੀ ਬੰਪਰ ਹੀ ਪਾਉਣਾ ਹਰਪ੍ਰੀਤ ਭਾਜੀ ਆਪਾਂ।
ਹਾਂਜੀ।
ਮੁੱਲ ਤੇ 12,000 ਆ, ਮਾਨ ਤਾਨ ਖੁੱਲਾ, 2000 ਛੱਡ ਦਾਂਗੇ 10 ਦੀ।
ਅੱਛਾ, 10,000 ਦੀ।
ਵੀਰ ਨੂੰ ਵੀ ਪੁੱਛ ਲਓ, ਜੇ ਤੁਸੀਂ ਆਪਣੇ ਵੱਲੋਂ ਵੀ ਦੱਸ ਦਿਓ ਜੋ ਕਸਰ ਹੈਗੀ ਤੁਹਾਡਾ ਨਹੀਂ।
ਹੋ ਵੀਰ ਦਾ ਤਾਂ ਪੱਕਾ ਫਿਕਸ ਹੀ ਆ, ਪਤਾ ਹੀ ਹੈ ਕਿੰਨਾ ਕਰਨਾ ਹੈ।
ਵੀਰ ਨੇ ਤਾਂ 1000 ਕਰਨਾ, ਤੁਸੀਂ ਵੀ ਹਰਪ੍ਰੀਤ ਭਾਜੀ ਜੋ ਕਰਨਾ ਮਾਣ ਕਰ ਲਓ, ਕੋਈ ਗੱਲ ਨਹੀਂ, ਜੋ ਤੁਸੀਂ ਕਹਿ ਦੋਗੇ ਆਪਾਂ ਤੁਹਾਡਾ ਨਹੀਂ ਕਹਿਣਾ ਮੋੜਨਾ।
ਕਿੰਨੇ ਦੇ? 1000 ਤੁਸੀਂ ਵੀਰ ਦਾ ਕਰ ਦਿਓ, 1000 ਸਾਡਾ ਕਰ ਦਿਓ।
ਠੀਕ ਹੈ ਹਰਪ੍ਰੀਤ ਭਾਜੀ, ਦੇ ਦਾਂਗੇ 8000 ਦੀ, 8000 ਦੀ ਵੱਛੀ ਦੇ ਦਾਂਗੇ, ਪਰ ਭਾਜੀ ਦੇਣੀ ਨਹੀਂ ਕਿਸੇ ਨੇ।
8000 ਦੀ। ਅੱਛਾ
ਇਹ ਬਟਾਰੀਓਂ ਮਿਲਣੀ ਸ਼ਿੰਦੋ ਦੀ ਹੱਟੀ ਤੋਂ ਬਸ, ਸ਼ਿੰਦੋ ਦੀ ਹੱਟੀ ਇਹ ਵੀ ਬਸ ਹੁਣ ਇੱਥੋਂ ਹੀ ਮਿਲਣਾ ਸੌਦਾ ਏ।
ਅੱਛਾ, ਇਹ ਵੀ ਸ਼ਿੰਦੋ ਦੀ ਹੱਟੀ ਹੋ ਗਈ ਹੁਣ। ਸ਼ਿੰਦੋ ਦੀਆਂ ਹੱਟੀਆਂ ਵੀ ਬੜੀਆਂ ਹੋ ਗਈਆਂ ਤੇ।
ਹਾਂਜੀ ਹਾਂਜੀ, ਸ਼ਿੰਦੋ ਦੀ ਹੱਟੀ ਤੋਂ ਮਿਲਣਾ ਭਾਜੀ ਸੌਦਾ। ਇੱਧਰ ਵੇਖੋ ਹਰਪ੍ਰੀਤ ਭਾਜੀ, ਏਦਾਂ ਹੀ ਬਹਿ ਜਾਣਾ।
ਠੀਕ ਆ, ਠੀਕ ਆ।
ਇੱਧਰ ਵੇਖੋ ਹੁਣ ਥਣ ਵਿਖਾ ਲਓ ਵੀਰ ਭਰਾ ਨੂੰ, ਕਿਸੇ ਨੂੰ ਇਹ ਨਾ ਕੋਈ ਕਵੇ
ਆਹ ਦੇਖ ਸਕਦੇ ਹਨ ਪਸਮ ਕੀ ਹੈ ਜਿਹੜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੈਂ। ਬਸ ਵੀਰ ਜੀ, ਕੋਈ ਵੀਰ ਭਰਾ ਸੂਈਆਂ ਸਵਾਈਆਂ ਆਪਣੀਆਂ ਚੋ ਕੇ ਖੜੇ, ਆਪਣੀ ਤਸੱਲੀ ਕਰਕੇ ਖੜੇ। ਜਿਹੜਾ ਆਪਾਂ ਮੁੜ ਕੇ ਉਲਾਂਭਾ ਦੇਣਾ ਨਾ ਭੈਣ ਭਰਾ ਨੂੰ, ਉਹ ਵੀਰ ਜੀ ਮਾੜਾ, ਕਿਉਂ ਠੰਡ ਦਾ ਮੌਸਮ ਹੈ, ਡੰਗਰ ਢਿੱਲਾ ਮੱਠਾ ਹੁੰਦਾ ਜਾ ਕੇ।
ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।